ਲਓ ਜੀ, ਇੱਕ ਪਾਸੇ ਤਾਂ ਰੱਬ ਦਾ ਪੂਰਾ ਜ਼ੋਰ ਲਾਇਆ ਵਾ ਗਾ 2 ਦਿਨਾਂ ਦਾ, ਤੇ ਇੱਕ ਪਾਸੇ ਜ਼ੋਰ ਲਾਇਆ ਵਾ ਸਰਕਾਰਾਂ ਦਾ, ਹਨਾ। ਤੇ ਹੁਣ ਨੁਕਸਾਨ ਆ ਜਿਹੜਾ ਦੇਖੋ ਆ 2 ਦਿਨਾਂ ਦੇ ਵਿੱਚ ਵੀ ਕਿੰਨਾ ਹੋ ਗਿਆ, ਮੈਂ ਦਿਖਾ ਦਿੰਦਾ ਵਿੱਚ ਇਸ ਵੀਡੀਓ ਦੇ ਵਿੱਚ। ਤੇ ਬਈ ਰਾਤ ਵੀ ਗੜੇਮਾਰੀ ਹੋਈ ਆ ਤੇ ਕਣਕਾਂ ਵੀ ਬਹੁਤ ਡਿੱਗੀਆਂ ਨੇ। ਜਿਨ੍ਹਾਂ ਨੂੰ ਪਾਣੀ ਹੁਣ ਲੱਗਿਆ ਵਾ ਸੀ, ਕਣਕਾਂ ਸੰਘਣੀਆਂ ਸੀਗੀਆਂ ਬਈ, ਉਹ ਵੀ ਬਹੁਤ ਡਿੱਗੀਆਂ ਨੇ। ਅਤੇ ਬਾਕੀ ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਲਓ, ਇਹ ਆਪਣੀ ਕਣਕ ਸੀ, ਆਪਣੇ ਪਾਣੀ ਪਹਿਲਾਂ ਲੱਗਿਆ, ਇਹ ਠੀਕ ਆ ਕਣਕ, ਹਜੇ ਤੱਕ ਠੀਕ ਆ ਆਪਣੀ ਕਣਕ, ਆਪਣਾ ਕੋਈ ਬਾਹਲਾ ਨੁਕਸਾਨ ਹਜੇ ਹੋਇਆ ਨਹੀਂ ਹੈਗਾ। ਹੁਣ ਰੱਬ ਮੂਹਰੇ ਤਾਂ ਜ਼ੋਰ ਕਿਸੇ ਦਾ ਚੱਲਦਾ ਨਹੀਂ ਹੈਗਾ ਬਈ, ਹਨਾ। ਹੁਣ ਸਰਕਾਰਾਂ ਦੀ ਕਿਉਂ ਗੱਲ ਕਰਦੇ ਆ, ਸਰਕਾਰਾਂ ਮੂਹਰੇ ਤਾਂ ਮਾੜਾ ਮੋਟਾ ਦਬਾਅ ਪਾ ਕੇ ਚੱਲ ਵੀ ਜਾਂਦਾ। ਤੇ ਹੁਣ ਜਿਵੇਂ ਆਪਣਾ ਰਾਜ ਰੌਲਾ ਫੇਰ ਹੈਗਾ MSP ਦਾ, ਤੇ ਉਹਦੀ ਗੱਲ ਕਰਦਾ ਸੀ ਮੈਂ। ਤੇ ਰੱਬ ਮੂਹਰੇ ਕੋਈ ਜ਼ੋਰ ਨਹੀਂ ਚੱਲਦਾ, ਰੱਬ ਮੂਹਰੇ ਤਾਂ ਅਰਦਾਸਾਂ ਹੋ ਸਕਦੀਆਂ ਨੇ, ਫੇਰ ਮਾੜਾ ਮੋਟਾ ਚਲੋ ਸੁੱਖ ਰਹਿ ਸਕਦੀ ਹੈ, ਹਨਾ। ਵਿੱਚ ਕਣਕਾਂ ਨੇ ਬਈ ਬਹੁਤ ਖਰਾਬ ਕਰਤੀਆਂ, ਗੜੇਮਾਰੀ ਪਈ ਹੈ ਜਿੱਥੇ। ਹੁਣ ਮੈਂ ਤੁਹਾਨੂੰ ਦਿਖਾਉਣਾ ਗਾ, ਆਪਣੇ ਨਾਲ ਹੀ ਕੁਛ ਕਣਕ ਹੋਰ ਆ, ਉਹ ਜਮਾਂ ਹੀ ਮੰਨ ਕੇ ਚੱਲੋ ਵੀ ਇਹ ਵਿਛਾ ਤੀ ਕਣਕ ਯਾਰ। ਆਹ ਦੇਖ ਲਓ, ਆਹ ਸਾਹਮਣੇ ਆ ਕਣਕ, ਆਹ ਮਾੜੀ ਮੋਟੀ ਖੜੀ ਆ, ਇਹ ਖੜੀ ਆ ਘੱਟੋ ਘੱਟ 10% ਖੜੀ ਆ ਤੇ 90% ਇਹ ਵਿਛਾਤੀ। ਇਹ ਕੱਲੀ ਕਣਕ ਨਹੀਂ, ਕਣਕਾਂ ਹੋਰ ਵੀ ਬਹੁਤ ਵਿਛਾਤੀਆਂ। ਤੇ ਹੁਣ ਜਿੱਥੇ ਬਈ ਗੜੇ ਪਏ ਨੇ ਕਹਿੰਦੇ ਜ਼ਿਆਦੇ, ਉੱਥੇ ਤਾਂ ਜ਼ਿਆਦੇ ਨੁਕਸਾਨ ਆ, ਕਿਉਂਕਿ ਹੁਣ ਜਿਹੜੀ ਕਣਕ ਆ, ਹੁਣ ਮੰਨ ਕੇ ਚੱਲੋ ਜਦੋਂ ਬੱਲੀ ਨਿਕਲ ਆਉਂਦੀ ਆ, ਉਹ ਤੇ ਗੜੇ ਵੱਜਦੇ ਆ, ਬਾਅਦ ਚੋਂ ਚਿੱਟੀ ਜਿਹੀ ਹੋ ਜਾਂਦੀ ਆ, ਆਪਾਂ ਨੂੰ ਬਾਅਦ ਚ ਪਤਾ ਲੱਗਦਾ, ਪਹਿਲਾਂ ਨਹੀਂ ਇੰਨਾ ਪਤਾ ਲੱਗਦਾ, 5-4 ਦਿਨਾਂ ਬਾਅਦ, ਕਿਉਂਕਿ ਉਹਦੀ ਜਾਨ ਜਿਹੀ ਹੁੰਦੀ ਆ ਜਿਹੜੀ ਬੱਲੀ ਦੀ, ਉਹ ਖਤਮ ਹੋ ਜਾਂਦੀ ਆ। ਆਪਣੇ ਦੇਖੋ ਹਜੇ ਪਾਣੀ ਲੱਗੇ ਨੂੰ ਹੋ ਗਏ ਮਤਲਬ 12-13 ਦਿਨ, ਤਾਂ ਕਰਕੇ ਆਪਣੀ ਜਿਹੜੀ ਕਣਕ ਆ ਉਹਦੀ ਬਚਤ ਰਹੇਗੀ। ਹੁਣ ਦੇਖੋ ਆਹ ਤਾਂ ਹੈਗੀ ਆ ਆਪਣੀ ਕਣਕ, ਇਹ ਥੋੜ੍ਹੀ ਬਹੁਤੀ ਆ ਗਈ ਵਿੱਚੋਂ ਡਿੱਗੀ, ਇਹਨੂੰ ਪਾਣੀ ਲੱਗੇ ਨੂੰ ਹੋ ਗਿਆ 10-12 ਦਿਨ। ਹੁਣ ਜਿਹੜੀ ਉਹ ਪਰਲੇ ਪਾਸੇ ਦਿਖਾਉਣਾ, ਟਰਾਂਸਫਾਰਮ ਤੋਂ ਪਰਲੇ ਪਾਸੇ, ਉਹਨੂੰ ਬਈ ਹੋ ਗਏ ਕਈ ਦਿਨ ਪਾਣੀ ਲੱਗੇ ਨੂੰ, ਹੁਣ ਥੋੜ੍ਹੇ ਦਿਨ ਹੀ ਹੋਏ ਆ, ਤੇ ਉਹਦਾ ਕਰਕੇ ਉਹ ਸਾਰੀ ਦੀ ਸਾਰੀ ਵਿਸ ਗਈ ਕਣਕ। ਕੱਲ੍ਹ ਜਿਹੜੀ 3 ਕੁ ਵਜੇ ਆਈ ਆ ਹਨੇਰੀ, ਤਰੀਕ ਸੀਗੀ 2 ਤਰੀਕ, ਤੇ ਹੁਣ ਜਿਹੜੀ ਇਹ ਕੱਲ੍ਹ ਹਨੇਰੀ ਆਈ ਆ ਬਈ, ਉਹਦੇ ਵਿੱਚ ਮੈਂ ਇੱਧਰ ਭਗਤਾ ਸਾਈਡ ਕੰਨੀ ਗਿਆ ਵਾ ਸੀਗਾ, ਤੇ ਉੱਥੇ ਬਈ ਨੁਕਸਾਨ ਹੋਇਆ ਬਹੁਤ ਜ਼ਿਆਦਾ। ਉੱਥੇ ਆਇਆ ਸੀਗਾ ਬਰੋਲਾ ਇੱਕ, ਉਹਨੇ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕੀਤਾ ਉਹਨੇ। ਮੇਰੇ ਅੱਖਾਂ ਦੇ ਸਾਹਮਣੇ ਸਾਹਮਣੇ ਬਾਈ ਦਰਖਤ ਕੀ, ਕੋਠੀਆਂ ਕੀ, ਜਿਵੇਂ ਵੀ ਆਪਣੇ ਆਹ ਮੋਟਰ ਵਾਲੀਆਂ ਹੁੰਦੀਆਂ, ਜਿਵੇਂ ਮੰਨ ਲਓ ਉਹ ਟਰਾਂਸਫਾਰਮ ਹੋ ਗਏ ਆਪਣੇ, ਹਨਾ, ਉਹ ਚੀਜ਼ਾਂ ਤੇ ਉਹਨੇ ਬਹੁਤ ਜ਼ਿਆਦਾ ਨੁਕਸਾਨ ਸੀਗਾ, ਜਿੱਥੋਂ ਦੀ ਉਹ ਲੰਘਦਾ ਗਿਆ, ਪੱਟਦਾ ਤੁਰਿਆ ਗਿਆ। ਬਾਕੀ ਬਈ ਹੁਣ ਜਿੱਥੇ ਮੰਨ ਲਓ ਰੋਡ ਤੇ ਸਫੈਦੇ ਹੁੰਦੇ ਆਪਣੇ ਖੜ੍ਹੇ, ਉਹ ਤਾਂ ਬਾਈ ਗਾਜਰ ਵਾਂਗੂ ਲਾਹ ਕੇ ਮਾਰੇ ਉਹ ਤਾਂ ਉਹਨੇ, ਜਿੱਥੋਂ ਦੀ ਲੰਘਦਾ ਤੁਰਿਆ ਗਿਆ। ਨਾਲ ਹਾਈਵੇ ਸੀਗਾ ਨਾਲ ਚੱਲਦਾ ਬਰਨਾਲੇ ਤੋਂ ਲੈ ਕੇ ਭਗਤੇ ਤੱਕ। ਹੁਣ ਭਗਤੇ ਦੇ ਕੋਲੇ ਹੋਇਆ ਸੀਗਾ ਇਹ ਕੱਲ੍ਹ ਚਾਂਸ ਜਿਹੜਾ ਹੋਇਆਗਾ। ਤੇ ਉੱਥੇ ਬਾਈ ਪਤਾ ਕੀ ਹੋਇਆਗਾ, ਜਿਹੜੀਆਂ ਰੋਡ ਤੇ ਗੱਡੀਆਂ ਜਾਂਦੀਆਂ ਸੀਗੀਆਂ, ਤੇ ਉਹ ਗੱਡੀਆਂ ਬਾਈ ਜਿਹੜੀਆਂ ਤਾਂ ਉਹ ਬਰੋਲੇ ਦੀ ਲਪੇਟ 'ਚ ਆ ਗਈਆਂ, ਉਹ ਤਾਂ ਚੱਕ ਕੇ ਖਤਾਨਾਂ 'ਚ ਮਾਰੀਆਂ। ਮੇਰੇ ਅੱਖਾਂ ਦੇ ਸਾਹਮਣੇ ਬਾਈ ਇਹ ਦੇਖਿਆ ਸਾਰਾ ਕੁਛ ਮੈਂ। ਮੈਂ ਉੱਥੇ ਥੋੜ੍ਹੇ ਜਿਹੇ ਫਰਕ ਨਾਲ ਖੜ੍ਹਾ ਸੀਗਾ, ਅੱਖਾਂ ਦੇ ਸਾਹਮਣੇ ਸਾਰਾ ਕੁਝ ਦੇਖਿਆਗਾ। ਬਹੁਤ ਜਾਣੀ ਕਿ ਬਹੁਤ ਲੰਬਾ ਉਹਨੇ ਦੂਰ ਤੱਕ ਨੁਕਸਾਨ ਬਹੁਤ ਕਰਤਾ ਲੋਕਾਂ ਦਾ। ਤੇ ਰੁਕਿਆ ਉਹ ਮੈਨੂੰ ਲੱਗਦਾ ਵੀ ਨਿਹਾਲ ਸਿੰਘ ਵਾਲੇ ਤੱਕ ਰੁਕਿਆ ਗਾ। ਆਇਆ ਉਹ ਸੀਗਾ ਇੱਧਰ ਬਠਿੰਡਾ ਸਾਈਡ ਤੋਂ ਬਰੋਲਾ, ਬਹੁਤ ਜ਼ਬਰਦਸਤ ਸੀਗਾ ਤੇ ਬਹੁਤ ਨੁਕਸਾਨ ਹੋਇਆਗਾ। ਤੇ ਹੁਣ ਕਣਕਾਂ ਵਿੱਚ ਤਾਂ ਬਈ ਠੀਕ ਆ। ਮੈਂ ਕਿਹਾ ਵੀ ਚੱਲ ਹਨਾ ਇੰਨੀ ਕੁ ਵੀਡੀਓ ਸਾਰਿਆਂ ਨਾਲ ਸ਼ੇਅਰ ਕਰ ਲਈਏ। ਹੁਣ ਤੁਸੀਂ ਜੇ ਮੇਰੇ ਪੇਜ ਤੇ ਤੁਸੀਂ ਹੁਣ ਵੀਡੀਓ ਦੇਖਦੇ ਹੋ ਜਾਂ ਦੇਖਦੇ ਹੋ ਆਪਣੇ YouTube ਤੇ ਦੇਖਦੇ ਹੋ ਜਾਂ Facebook ਤੇ ਦੇਖਦੇ ਹੋ, Facebook page ਨੂੰ ਬਾਈ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।